ਕੈਮਰੇ ਲੱਗੇ ਹੋਏ ਨੇ, ਮਾਰੋ।
ਕੀ ਮਾਰੋ?
ਕੀ ਮਾਰੋ? ਕਿਹੜਾ ਐਮਐਲਏ ਕਰ ਰਿਹਾ?
ਕਿਹੜਾ ਐਮਐਲਏ ਕਰ ਰਿਹਾ?
ਹਾਂ।
ਕੌਣ ਕਰ ਰਿਹਾ?
ਨਹੀਂ, ਕਿਹੜਾ ਐਮਐਲਏ ਕਰ ਰਿਹਾ? ਇੰਨੇ ਜਣੇ ਤੋਂ ਕਿਹਨੂੰ ਦਈਏ ਫਿਰ?
ਕਿਹੜਾ ਐਮਐਲਏ? ਆ ਧੁੱਪ 'ਚ ਖੜੀ ਜਨਤਾ।
ਨਹੀਂ ਦੋ ਜਨਤਾ ਖੜੀ ਹੈ ਧੁੱਪ 'ਚ।
ਇਹ ਮਰਦੀ ਖੜੇ ਹੋ, ਮਾਰਤਾ ਤੈਨੂੰ ਤਾਂ ਇਹਨਾਂ ਨੇ।
ਨਹੀਂ, ਹਾਂ, ਫਿਰ ਕਿੰਨੇ ਹੁਣ ਸਾਰੇ ਨੂੰ ਇਕੱਠੀ ਰਹੀਏ। ਲੈ ਬਣਾ ਲੈ। ਫਿਰ ਹੁਣ ਸਾਡੇ ਕੋਲ ਕੈਮਰੇ ਲੱਗੇ ਹੋਏ ਨੇ, ਕੈਮਰੇ ਲੱਗੇ ਹੋਏ ਨੇ।
ਇਹਨਾਂ ਨੇ ਪਾਤੀ।
ਕੋਈ ਐਮਐਲਏ ਦਾ ਕੀ ਹੈ ਫਿਰ? ਹਾਂ, ਦੱਸੋ।
ਹਲੋ, ਬਕਵਾਸ ਨਹੀਂ ਕਰਨੀ।
ਕੀ ਬਕਵਾਸ ਨਹੀਂ ਕਰਨੀ?
ਬਕਵਾਸ ਨਹੀਂ ਕਰਨੀ।
ਕੀ ਬਕਵਾਸ ਨਹੀਂ ਕਰਨੀ?
ਓ ਬਾਈ ਨਾ, ਓ ਬਾਈ ਨਾ, ਨਾ ਨਾ ਬਾਈ, ਨਾ ਨਾ ਬਾਈ, ਨਾ ਨਾ ਵੀਰੇ, ਨਾ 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 ਵੀਰੇ, ਨਾ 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 ਨਾ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਓ ਰਹਿਣ ਦੇ, ਰਹਿਣ ਦੇ, ਮੰਨੀ ਦਾ, ਰਹਿਣ ਦੇ, ਮੰਨੀ ਦਾ, ਮੰਨੀ ਦਾ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਤੂੰ ਰਹਿਣ ਦੇ, ਤੂੰ ਰਹਿਣ ਦੇ ਬਸ, ਤੂੰ ਅੰਦਰ ਆ ਜਾ, ਰਹਿਣ ਦੇ, ਰਹਿਣ ਦੇ। ਉਹ ਕਰਨ ਲੱਫੜੀ ਕਰਨ ਆਇਆ ਤਾਂ ਉਹ ਆਪਣਾ ਹਾਂ, ਫੜ ਲੈ ਤੇਰਾ ਫੋਨ।
ਮੇਰਾ ਨਾ ਫੋਨ।
ਸਰ, ਦੱਸ ਦਿਓ ਅੱਜ ਕੀ ਗੱਲ ਹੋਈ ਸੀ? ਗੰਭੀਰ ਆਰੋਪ ਲੱਗੇ ਨੇ ਤੁਹਾਡੇ ਤੇ ਵੀ ਆ ਕੇ ਉੱਥੇ ਝਗੜਾ ਕਰਕੇ ਆਏ ਹੋ, ਕੀ ਹੈ ਇਹ ਗੱਲ ਹੋਈ ਕੀ ਸੀ, ਐਗਜ਼ੈਕਟ ਦੱਸੋ ਸਰ ਤੁਸੀਂ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਪੱਤਰਕਾਰਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰਾ ਪੱਖ ਸੁਣਿਆ। ਗੁਰੂ ਨਾਨਕ ਨਗਰ ਦੇ ਪੰਚਾਇਤ ਮੈਂਬਰ ਸੁਨੀਲ ਨੇ, ਮੈਂ ਚੌਂਕੀ ਦੇ ਵਿੱਚ ਬੈਠਾ ਹੋਇਆ ਸੀ ਕਿਸੇ ਪੰਚਾਇਤ ਦੇ ਵਿੱਚ, ਉਹਨੇ ਆਣ ਕੇ ਕਿਹਾ ਵੀ ਸਾਨੂੰ ਕਣਕ ਨਹੀਂ ਵੰਡਣ ਦੇ ਰਿਹਾ, ਜਿਹੜੀ ਕਿ ਸਵੇਰ ਤੋਂ ਲੈ ਕੇ 6 ਵਜੇ ਤੋਂ ਲੈ ਕੇ ਸਾਰੇ ਹੀ ਉੱਥੇ ਗੁਰੂ ਨਾਨਕ ਨਗਰ ਦੇ ਜੋ ਵੀ ਵਸਨੀਕ ਹਨ, ਤੁਸੀਂ ਪੁੱਛ ਸਕਦੇ ਹੋ, ਉਹ ਖੜੇ ਨੇ ਉੱਥੇ। ਮੈਂ ਜਾ ਕੇ ਇਹੀ ਕਿਹਾ ਵੀ ਜਿਹੜੇ ਆ ਬਜ਼ੁਰਗ ਖੜੇ ਨੇ, ਜੇ ਇਹਨਾਂ ਨੂੰ ਕੁਝ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਹੈ? ਉਲਟਾ ਮੈਨੂੰ ਉਹ ਕਹਿੰਦੀ, ਮੈਂ ਇਹਨੂੰ ਕਿਹਾ, ਮੈਂ ਵੀ ਕੋਈ ਗੱਲ ਹੋਵੇ ਆ ਪੰਚਾਇਤ ਮੈਂਬਰ, ਇਹਨਾਂ ਨੂੰ ਕਣਕ ਦਿਓ, ਤੁਸੀਂ ਨਹੀਂ ਦਿੰਦੇ ਤਾਂ ਬੰਦ ਕਰ ਦਿਓ। ਇਹਨਾਂ ਨੂੰ ਤੁਸੀਂ ਘਰੇ ਜਾਓ ਜੋ ਤੁਸੀਂ ਪਹਿਲੀ ਗੱਲ ਤਾਂ ਘਰ ਮਤਲਬ ਇੱਥੇ ਘਰ ਵੰਡ ਨਹੀਂ ਸਕਦੇ। ਸਾਡੇ ਸੀਐਮ ਨੇ ਕਿਹਾ ਵੀ ਆਪਾਂ ਕਣਕ ਘਰ ਨਹੀਂ ਵੰਡ ਸਕਦੇ, ਕਿਸੇ ਸਰਕਾਰੀ ਥਾਂ ਤੇ, ਕੋਈ ਧਰਮਸ਼ਾਲਾ 'ਚ ਜਾਂ ਸਕੂਲ 'ਚ ਕਿਤੇ ਆਪਾਂ ਵੰਡ ਸਕਦੇ, ਗੁਰਦੁਆਰਾ ਸਾਹਿਬ 'ਚ ਵੰਡ ਸਕਦੇ ਹਾਂ। ਘਰ ਤਾਂ ਤਾਂ ਨਹੀਂ ਵੰਡ ਸਕਦੇ ਕਿਉਂਕਿ ਉੱਥੇ ਇੰਨੀ ਕੁ ਰਸ਼ ਹੈ। ਮੈਂ ਜਾ ਕੇ ਦੇਖਿਆ, ਜਦੋਂ ਮੈਂ ਪੁੱਛਿਆ ਜਾ ਕੇ, ਉਹ ਤਾਂ ਸਾਡੇ ਗਲ ਪੈ ਗਏ। ਪਹਿਲਾਂ ਉਹਦਾ ਬੇਟਾ ਪਿਆ ਆਣ ਕੇ, ਉਹਨੇ ਪੰਚ ਮਾਰਿਆ, ਮੇਰੇ ਜਿਹੜੇ ਨਾਲ ਮੁੰਡਾ ਸੀ, ਨੱਕ ਦੀ ਹੱਡੀ ਟੁੱਟ ਗਈ। ਤੇ ਜਦੋਂ ਮੈਂ ਅੱਗੋਂ ਕਿਹਾ, ਉਹ ਮੇਰੇ ਨਾਲ ਵੀ ਕੀਤਾ। ਹੁਣ ਮੈਂ ਆਪਦੇ ਬਚਾਅ ਲਈ, ਮੈਂ ਹੋ ਸਕਦਾ ਤੁਸੀਂ ਗਲਤ ਹੋਵਾਂ, ਕਿਉਂਕਿ ਹੁਣ ਆਪਦੇ ਬਚਾਅ ਵਾਸਤੇ ਮੈਂ ਥੱਪੜ ਮਾਰੇ ਆ, ਮੈਂ ਮੰਨਦਾ।
ਤੇ ਜੇ ਕੋਈ ਇਹਦੇ ਵਿੱਚ ਕੋਈ ਗਲਤ ਗੱਲ ਹੈ ਤਾਂ ਮੈਂ ਉਹਦੇ ਵਾਸਤੇ ਵੀ ਸੌਰੀ ਮੰਗ ਸਕਦਾ।
ਤੇ ਉਹ ਤਾਂ ਕਹਿ ਰਹੇ ਨੇ ਵੀ ਸਾਡੀ ਲੇਡੀਜ਼ ਉੱਤੇ ਵੀ ਹੱਥ ਚੱਕਿਆ ਆ।
ਵੇਖੋ ਜੀ, ਲੇਡੀ ਉੱਤੇ ਤਾਂ ਹੱਥ ਚੱਕ, ਮੈਂ ਅੰਮ੍ਰਿਤਧਾਰੀ ਹਾਂ, ਮੈਂ ਸ੍ਰੀ ਸਾਹਿਬ ਪਾਇਆ ਹੋਇਆ, ਤੇ ਜੇ ਮੈਂ ਉਹ ਕਰਨਾ ਹੋਵੇ ਤਾਂ ਮੈਂ ਫਿਰ ਉਹ ਮੁੰਡੇ ਦੇ ਹੀ ਮਾਰਦਾ, ਮੈਂ ਲੇਡੀ ਦੇ ਕਿਉਂ ਮਾਰਾਂਗਾ? ਮੇਰੀਆਂ ਵੀ ਧੀਆਂ ਨੇ, ਮੇਰੀਆਂ ਤਿੰਨ ਧੀਆਂ ਨੇ, ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਨੇ, ਸਾਰਾ ਹਲਕਾ ਮੇਰੀਆਂ ਧੀਆਂ ਭੈਣਾਂ ਮਾਵਾਂ ਨੇ। ਹਨ 92 ਐਮਐਲਏ ਸਾਡੇ ਸੀਐਮ ਦੇ ਬਣਾ ਦਿੱਤੇ ਨੇ। ਜੇ ਹਰ ਇੱਕ ਨੇ ਵੋਟ ਪਾਈ ਤਾਂ ਹੀ ਹੈ ਨਾ, ਜੇ ਵੋਟ ਪਾਈ ਤਾਂ ਹੀ ਬਣੇ ਆ ਸਾਰੇ ਐਮਐਲਏ ਤੇ ਸਾਰਾ ਪੰਜਾਬ ਹੀ ਐਮਐਲਏ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ। ਜੋ ਵੀ ਇਹਨਾਂ ਨੇ ਕੀਤਾ, ਉਸ ਦੇ ਮੁੰਡੇ ਨੇ ਕੀਤਾ, ਬੱਗੇ ਨੇ ਕੀਤਾ, ਉਹਦੇ ਘਰ ਦੇ ਸੁਨਿਆਰਿਆਂ ਨੇ, ਜਿੰਨਿਆਂ ਨੇ ਕੀਤਾ ਜੀ, ਸਾਡੇ ਨਾਲ ਕੁੱਟਮਾਰ ਕੀਤੀ ਹੈ। ਮੇਰੇ ਜਿਹੜੇ ਨਾਲ ਗਏ ਨੇ, ਉਹਦੀ ਨੱਕ ਦੀ ਹੱਡੀ ਟੁੱਟ ਗਈ ਹੈ, ਇੱਕ ਦੇ ਦੂਜੇ ਦੇ ਸੱਟ ਲੱਗ ਗਈ ਹੈ, ਉੱਥੇ ਉਹਦੀ ਨਕੀਰ ਵਗ ਗਈ ਹੈ, ਨੱਕ ਟੁੱਟ, ਹੱਡੀ ਟੁੱਟ ਗਈ ਜੀ। ਪੰਚ ਮਾਰਿਆ, ਪੰਚ ਮਾਰ ਕੇ ਉਹਨੇ ਮਤਲਬ ਉਹਦਾ ਬਹੁਤ ਹਾਲਾਤ ਇਸ ਟਾਈਮ ਮਾੜੇ ਨੇ, ਹੋ ਸਕਦਾ ਉਹਨੂੰ ਪੀਜੀਆਈ ਲਿਜਾਣਾ ਪਵੇ।
ਅੱਛਾ ਜੀ, ਠੀਕ ਹੈ, thank you.
ਹਾਂਜੀ ਬਾਈ ਜੀ, ਕੀ ਨਾਮ ਆ ਤੇ ਕੀ ਪੂਰਾ ਇੰਸੀਡੈਂਟ ਹੋਇਆ ਜਿਹੜੀ ਵੀਡੀਓ ਵਾਇਰਲ ਹੋਈ ਹੈਗੀ?
ਮੇਰਾ ਨਾਮ ਜੀ ਇਕਬਾਲ ਵਰਮਾ ਹੈ ਅਤੇ ਸਾਡੇ ਕੋਲ ਬਹਾਦਰਗੜ੍ਹ ਦਾ ਡਿਪੂ ਹੋਲਡਰ ਹੈ ਅਤੇ ਅੱਜ ਅਸੀਂ ਸਵੇਰੇ ਕਣਕ ਵੰਡ ਰਹੇ ਸੀ ਅਤੇ ਕਣਕ ਵੰਡਦੇ ਸਾਰ ਹੀ ਗੁਰਮੀਤ ਸਿੰਘ ਗਿੱਲ, ਜੋ ਸਾਡੇ ਇਲਾਕੇ ਦਾ ਹੀ ਰਹਿਣ ਵਾਲਾ ਅਤੇ ਉਹਨਾਂ ਨੇ ਸਾਡੇ ਨਾਲ ਬੜੀ ਕੁੱਟਮਾਰ ਕੀਤੀ ਅਤੇ ਮੇਰੀ ਮਦਰ ਨੂੰ ਕੁੱਟਿਆ ਅਤੇ ਨਾਲ ਜਿਹੜੀ ਵੀ ਸਾਡੇ ਨਾਲ ਖੜ੍ਹੀਆਂ ਸੀਗੇ ਉਹਨਾਂ ਨੂੰ ਕੁੱਟਿਆ ਅਤੇ ਕੁੱਟ ਕੇ ਉਹ ਆਪਣਾ ਚੱਲ ਗਏ ਜੀ ਅਤੇ ਸਾਨੂੰ ਨਾ ਉਹ ਕਣਕ ਵੰਡਣ ਦਿੰਦੇ ਨੇ ਸਹੀ ਵੇਅ ਨਾਲ।
ਹੂੰ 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 ਹੂੰ। ਬਾਈ ਜੀ, ਮੈਟਰ ਕੀ ਹੋਇਆ ਹੈਗਾ ਕਿ ਕਿਸ ਗੱਲ ਤੋਂ ਲੈ ਕੇ ਲੜਾਈ ਹੋਈ ਹੈਗੀ ਅੱਜ ਜਿਹੜੀ ਵੀਡੀਓ?
ਮੈਟਰ ਹੋਇਆ ਜੀ, ਉਹ ਕਹਿੰਦੇ ਵੀ ਸਾਡੇ ਬੰਦਿਆਂ ਦੀ ਕਣਕ ਪਹਿਲਾਂ ਸਾਨੂੰ ਦਿਓ, ਪਹਿਲਾਂ ਵੰਡੋ, ਵੀ ਸਾਡੇ ਬੰਦੇ ਸਭ ਤੋਂ ਪਹਿਲਾਂ ਕਣਕ ਲੈ ਕੇ ਜਾਣੇ ਚਾਹੀਦੇ ਨੇ, ਬਾਕੀ ਲੋਕਾਂ ਦੀ ਉਹ ਕੁਛ ਨਹੀਂ ਸੀ ਸੋਚਦੇ ਵੀ ਲੋਕ ਕਿੱਥੇ ਜਾਣ।
ਹੂੰ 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 ਹੂੰ। ਤੇ ਕਿੰਨੇ ਕੁ ਲੋਕ ਉੱਥੇ ਹੋਰ ਕਿੰਨੇ ਕੁ ਮੌਜੂਦ ਸੀ ਜੀ?
ਉੱਥੇ ਹੋਣੇ ਜੀ 100-150 ਬੰਦਾ ਮੌਜੂਦ ਹੋਣਾ ਜੀ।
ਹੂੰ। ਉਹਨਾਂ ਤੋਂ ਪਹਿਲਾਂ ਕਹਿ ਰਹੇ ਸੀਗੇ ਜੀ?
ਉਹਨਾਂ ਨੂੰ ਹਟ ਹਾਂਜੀ, ਉਹ ਕਹਿੰਦੇ ਵੀ 100-150 ਬੰਦੇ ਤੋਂ ਪਹਿਲਾਂ ਸਾਡੇ ਬੰਦਿਆਂ ਦੀ ਕਰੋ, ਵੀ ਸਾਡਾ ਵੀ ਅਸੀਂ ਜਲਦੀ ਜਾਣਾ ਕਿਤੇ।
ਹੂੰ। ਹਾਂ, ਇਸੇ ਗੱਲ ਨੂੰ ਲੈ ਕੇ ਮੈਂ ਕਾਸ ਹੋਈ।
ਅਤੇ ਅਸੀਂ ਹਾਂ ਇਸੀ ਗੱਲ ਕਰਕੇ ਜੀ ਸਾਡੀ ਫਿਰ ਇਵੇਂ ਹੋਈ ਜੀ ਗੱਲ ਅਤੇ ਉਹਨਾਂ ਨੇ ਸਾਨੂੰ ਕੁੱਟਣਾ ਸ਼ੁਰੂ ਕੀਤਾ ਜੀ, ਮੇਰੀ ਮਦਰ ਨੂੰ ਕੁੱਟਣਾ ਸ਼ੁਰੂ ਕੀਤਾ, ਡਿਪੂ ਹੋਲਡਰ ਵਾਲੀ ਮਸ਼ੀਨ ਤੋੜ ਦਿੱਤੀ ਅਤੇ ਬਹੁਤ ਕੁਛ ਕੀਤਾ ਜੀ ਉੱਥੇ।
ਅੱਛਾ। ਹੂੰ ਹੂੰ ਹੂੰ। ਤੇ ਬਾਈ ਜੀ, ਡਿਪੂ ਤੇ ਉਸ ਸਮੇਂ ਤੁਹਾਡੇ ਫਾਦਰ ਸੀ ਜਾਂ ਤੁਸੀਂ ਸੀਗੇ, ਕੌਣ ਸੀਗਾ ਉੱਥੇ?
ਮੇਰੀ ਮਦਰ ਦੇ ਨਾਮ 'ਤੇ ਡਿਪੂ ਹੋਲਡਰ ਹੈ ਜੀ, ਮੈਂ ਆਪਣੀ ਮਦਰ ਦੇ ਨਾਲ ਹੈਲਪ ਕਰਵਾਉਂਦਾ ਅਤੇ ਮੈਂ ਨਾਲ ਹੀ ਸੀਗਾ ਮਦਰ ਦੇ।
ਹੂੰ ਹੂੰ। ਹੁਣ ਕੀ ਕੌਣ ਕੌਣ ਜ਼ਖਮੀ ਹੈਗਾ ਉਰੇ, ਕੌਣ ਕੌਣ ਭਰਤੀ, ਕਿੱਥੇ ਭਰਤੀ ਹੈ?
ਮੇਰੀ ਮਦਰ ਭਰਤੀ ਨੇ ਜੀ, ਸਾਡਾ ਮਨਜੀਤ ਕੌਰ ਜੀ, ਅਤੇ ਸਾਡਾ ਇੱਕ ਵਰਕਰ ਹੈ ਜਿਹੜਾ ਕਣਕ ਤੋਲ ਕੇ ਦਿੰਦਾ ਪ੍ਰੋਪਰ ਵੇਅ ਨਾਲ, ਉਹ ਉਸਦਾ ਸਿਰ ਪਾਟਿਆ ਹੋਇਆ ਜੀ ਅਤੇ ਉਹ ਵੀ ਐਡਮਿਟ ਨੇ ਰਜਿੰਦਰਾ ਹੋਸਪਿਟਲ ਜੀ।
ਕੀ ਨਾਮ ਕੀ ਹੈ ਜੀ? ਹਾਂਜੀ। ਹੂੰ ਹੂੰ ਹੂੰ। ਕਿਹੜੇ ਹੋਸਪਿਟਲ? ਠੀਕ ਹੈ ਜੀ। ਤੇ ਬੰਦੇ ਕਿੰਨੇ ਸੀ ਜੀ ਹਮਲਾਵਰ ਜਿਹੜੇ ਨੇ ਹਮਲਾ ਕਰਿਆ ਇੱਕਦਮ ਜੀ?
ਬੰਦੇ 3-4 ਸੀਗੇ ਜੀ, ਸਾਨੂੰ ਇੱਕ ਦੀ ਪਛਾਣ ਹੈ, ਉਹ ਦੋ ਗੁਰਮੀਤ ਸਿੰਘ ਬਾਬਾ ਜੀ, ਗਿੱਲ ਪੈਂਦਾ ਪਿੱਛੇ।
ਉਹਨਾਂ ਦਾ ਨਾਮ ਕੀ ਹੈ ਜੀ? ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਤੁਹਾਡੇ ਇਲਾਕੇ ਦੇ ਰਹਿਣ ਵਾਲੇ ਨੇ?
ਹਾਂਜੀ, ਸਾਡੇ ਇਲਾਕੇ ਦੇ ਸ਼ਮਸ਼ਪੁਰੇ ਦੇ ਰਹਿਣ ਵਾਲੇ ਨੇ।
ਪਹਿਲਾਂ ਵੀ ਕੋਈ ਤੁਹਾਡੀ ਖਹਿਬਾਜੀ ਜੀ?
ਨਹੀਂ ਨਹੀਂ, ਸਾਡੀ ਕੋਈ ਖਹਿਬਾਜ਼ੀ ਨਹੀਂ ਹੈਗੀ ਜੀ।
ਅੱਛਾ, ਵੀ ਕਣਕ ਨੂੰ ਲੈ ਕੇ ਤੁਹਾਡਾ?
ਕਣਕ ਨੂੰ ਲੈ ਕੇ ਹੀ ਵਿਵਾਦ ਹੋਇਆ ਜੀ ਇਹ ਵਾਲਾ।
ਹੂੰ। ਤੇ ਹੁਣ ਕਿਵੇਂ ਦੀ ਜਿਹੜੀ ਪੁਲਿਸ ਕੋਈ ਤੁਹਾਨੂੰ ਸ਼ਿਕਾਇਤ ਵਗੈਰਾ ਦਿੱਤੀ ਹੈਗੀ ਪੁਲਿਸ ਨੂੰ?
ਪੁਲਿਸ ਵਿੱਚ ਦਿੱਤੀ ਹੈ ਜੀ ਸਾਨੇ ਕੰਪਲੇਂਟ, ਬਾਕੀ ਦੇਖਦੇ ਹਾਂ ਜੀ ਕੀ ਐਕਸ਼ਨ ਲਿੱਤਾ ਜਾਂਦਾ।
ਹੂੰ।
ਠੀਕ ਹੈ।